ਸੰਗਤ ਜੀ, ਸੋਚ ਸੋਚ ਦਾ ਫਰਕ ਹੁੰਦਾ ਹੈ। ਇੱਕ ਪਾਸੇ ਕੁੰਮਾ ਮਾਸ਼ਕੀ ਜੀ, ਜੋ ਇੱਕ ਛੰਨ ਵਿੱਚ ਰਹਿੰਦੇ ਹਨ, ਪਰ ਆਪਣੀ ਸ਼ਰਧਾ ਤੇ ਸਤਿਕਾਰ ਨਾਲ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਤਿਕਾਰ ਦਿੰਦੇ ਨੇ, ਆਦਰ ਕਰਦੇ ਨੇ। ਪੂਰੀ ਰਾਤ ਠੰਡ ਵਿੱਚ ਛੰਨ ਤੋਂ ਬਾਹਰ ਬਤੀਤ ਕਰਦੇ ਨੇ ਅਤੇ ਆਪਣੀ ਛੰਨ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਰਾਮ ਕਰਨ ਅਤੇ ਰਾਤ ਬਤੀਤ ਕਰਨ ਲਈ ਛੱਡਦੇ ਨੇ ਅਤੇ ਆਪ ਉਹਨਾਂ ਦੇ ਲਈ ਭੋਜਨ ਦਾ ਪ੍ਰਬੰਧ ਕਰਨ ਦੇ ਲਈ ਨੇੜੇ ਦੇ ਪਿੰਡ ਵਿੱਚ ਚਲੇ ਜਾਂਦੇ ਨੇ। ਦੂਜੇ ਪਾਸੇ ਗੰਗੂ ਬ੍ਰਾਹਮਣ, ਜਿਸ ਨੇ 12 ਸਾਲ ਗੁਰੂ ਘਰ ਵਿੱਚ ਰਸੋਈਏ ਦੀ ਨੌਕਰੀ ਕੀਤੀ, ਲਾਲਚੀ, ਆਪਣੀ ਫਿਤਰਤ ਤੋਂ ਮਜਬੂਰ, ਇੰਨਾ ਘਟੀਆ ਤੇ ਨੀਚ ਇਨਸਾਨ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਨੂੰ ਸੋਨੇ ਦੇ ਸਿੱਕਿਆਂ ਪਿੱਛੇ ਆਪਣੇ ਘਰ ਕੈਦ ਵੀ ਕਰਦਾ ਹੈ, ਕੁਝ ਖਾਣ ਲਈ ਵੀ ਨਹੀਂ ਦਿੰਦਾ। ਇੰਨਾ ਹੀ ਨਹੀਂ, ਸਰਕਾਰੀ ਖਜ਼ਾਨੇ ਵਿੱਚੋਂ ਇਨਾਮ ਪ੍ਰਾਪਤ ਕਰਨ ਲਈ ਉਹਨਾਂ ਨੂੰ ਕੈਦ ਕਰਵਾ ਦਿੰਦਾ ਹੈ।